ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇੱਕ ਨਾ ਪਿੰਡ ਦੇ ਨੇੜੇ ਇੱਕ ਡੇਰੇ ਵਿੱਚ ਇੱਕ ਸੰਤ ਰਹਿੰਦੇ ਸੀ, ਬਹੁਤ ਭਗਤੀ ਕਰਨ ਵਾਲੇ, ਤੇ ਉਦੋਂ ਲੋਕੀ ਮੰਨਦੇ ਵੀ ਬਹੁਤ ਸੀ। ਤੇ ਜਦੋਂ ਉਹ ਸੰਤ ਦਾ ਜਿਹੜਾ ਸੀ ਆਖਰੀ ਸਮਾਂ ਆਇਆ ਤੇ ਮਰਨ ਤੋਂ ਪਹਿਲਾਂ ਉਹਨੇ ਆਪਣੇ ਸਭ ਤੋਂ ਭਰੋਸੇ ਵਾਲੇ ਚੇਲੇ ਨੂੰ ਸੱਦਿਆ ਤੇ ਉਹਨੂੰ ਕਿਹਾ ਕਿ ਮੇਰੀ ਨੇੜੇ ਹੋ ਕੇ ਗੱਲ ਸੁਣ। ਜਦੋਂ ਉਹ ਚੇਲਾ ਉਹਦੇ ਨੇੜੇ ਹੋਇਆ ਤੇ ਉਹਨੇ ਕਿਹਾ ਕਿ ਤੂੰ ਬਿੱਲੀ ਨਹੀਂ ਪਾਲਣੀ। ਤੇ ਉਸ ਤੋਂ ਪਹਿਲਾਂ ਕਿ ਉਹ ਚੇਲਾ ਪੁੱਛਦਾ ਵੀ ਮੈਂ ਬਿੱਲੀ ਕਿਉਂ ਨਹੀਂ ਪਾਲਣੀ, ਵੀ ਇਹਦੇ ਨਾਲ ਕੀ ਗੱਲ ਹੋਊਗੀ ਜਾਂ ਇਹ ਤੁਸੀਂ ਮੈਨੂੰ ਕਿਉਂ ਕਿਹਾ, ਤੇ ਉਹ ਜਿਹੜੇ ਸੰਤ ਸੀ ਉਹ ਆਪਣੇ ਸਵਾਸ ਛੱਡ ਦਿੰਦੇ ਆ। ਤੇ ਉਹਨਾਂ ਤੋਂ ਬਾਅਦ ਉਹ ਚੇਲੇ ਦੀ ਬਾਰ-ਬਾਰ ਮਨ ਚ ਆਉਂਦਾ ਸੀ ਵੀ ਮੇਰੇ ਗੁਰੂ ਨੇ ਮੈਨੂੰ ਬਿੱਲੀ ਨਾ ਪਾਲਣ ਲਈ ਕਿਉਂ ਕਿਹਾ, ਵੀ ਬਿੱਲੀ ਤਾਂ ਅਸੀਂ ਹੁਣ ਵੀ ਡੇਰੇ 'ਚ ਨਹੀਂ ਰੱਖੀ ਇੱਥੇ, ਹੈ ਨਾ, ਤੇ ਫਿਰ ਮੈਨੂੰ ਕਿਉਂ ਕਿਹਾ ਵਾ। ਤੇ ਉਹ ਦਿਨੇ ਰਾਤ ਇਹੀਓ ਹੀ ਸੋਚਦਾ ਰਹਿੰਦਾ ਬਿੱਲੀ ਵਾਲੀ ਗੱਲ ਨੂੰ, ਵੀ ਜੇ ਸੰਤਾਂ ਨੇ ਕੁਛ ਕਿਹਾ ਵਾ ਤੇ ਇਹ ਡੂੰਘੀ ਰਮਜ ਹੋਣੀ ਕੋਈ ਨਾ ਕੋਈ, ਕਿ ਗੁਰੂ ਮੇਰੇ ਜਿਹੜੇ ਸੀ ਸੰਤ ਸੀ ਉਹ ਇਸ ਤਰ੍ਹਾਂ ਤੇ ਨਹੀਂ ਕਹਿ ਸਕਦੇ ਨਾ ਬਿਨਾਂ ਮਤਲਬ ਤੋਂ ਕੋਈ ਗੱਲ। ਤੇ ਉਹ ਇੱਕ ਦਿਨ ਉਹਨਾਂ ਨੂੰ ਯਾਦ ਆਇਆ ਕਿ ਉਹਨਾਂ ਦੇ ਜਿਹੜੇ ਸੰਤ ਸੀ ਨਾ, ਉਹਨਾਂ ਦਾ ਇੱਕ ਦੋਸਤ ਆ, ਮਿੱਤਰ ਆ, ਤੇ ਉਹ ਥੋੜ੍ਹੀ ਦੂਰ ਰਹਿੰਦਾ ਵਾ। ਤੇ ਉਹਨੇ ਸੋਚਿਆ ਮੈਂ ਉਹਨੂੰ ਮਿਲ ਕੇ ਆਉਣਾ, ਕਿਉਂਕਿ ਮੇਰੇ ਮਨ 'ਚ ਸਦਾ ਹੀ ਚੱਲਦਾ ਰਹਿੰਦਾ ਇਹ ਵਾਲਾ ਸਵਾਲ ਜਿਹਦਾ ਮੈਨੂੰ ਆਨਸਰ ਜਿਹੜਾ ਨਹੀਂ ਮਿਲਦਾ। ਤੇ ਉਹ ਜਿਹੜਾ ਸੀ ਨਾ ਉਹ ਸੰਤਾਂ ਨੂੰ ਮਿਲਣ ਚਲਾ ਗਿਆ। ਤੇ ਜਦੋਂ ਉਹਨੇ ਜਾ ਕੇ ਕਿਹਾ ਵੀ ਮੇਰੇ ਗੁਰੂ ਨੇ ਮਰਨ ਤੋਂ ਪਹਿਲਾਂ ਕਿਹਾ ਸੀ ਕਿ ਬਿੱਲੀ ਨਹੀਂ ਰੱਖਣੀ, ਤੇ ਐਨੇ ਉਹ ਵਿਦਵਾਨ ਸੀ, ਸੰਤ ਸੀ, ਤੇ ਜੇ ਉਹਨਾਂ ਨੇ ਕਿਹਾ ਵਾ ਤੇ ਇਹਨਾਂ ਦੇ ਗਹਿਰੇ ਮਤਲਬ ਹੋਣਗੇ, ਪਰ ਮੇਰੀ ਸਮਝ ਤੋਂ ਬਾਹਰ ਆ, ਵੀ ਤੁਸੀਂ ਮੈਨੂੰ ਦੱਸਣ ਦੀ ਕਿਰਪਾਲਤਾ ਕਰੋਗੇ ਵੀ ਮੇਰੇ ਗੁਰੂ ਨੇ ਮੈਨੂੰ ਐਦਾਂ ਕਿਉਂ ਕਿਹਾ ਹੈਗਾ ਵਾ ਵੀ ਬਿੱਲੀ ਨਹੀਂ ਰੱਖਣੀ। ਤੇ ਉਹ ਜਿਹੜੇ ਸੰਤ ਸੀ ਨਾ ਉਹ ਇਹ ਸੁਣ ਕੇ ਮੁਸਕਰਾਏ ਤੇ ਉਹਨੇ ਕਿਹਾ ਵੀ ਜਿਹੜੇ ਤੇਰੇ ਗੁਰੂ ਨੇ ਗੱਲ ਕਹੀ ਹੈ ਨਾ, ਇਹਦੇ 'ਚ ਜੀਵਨ ਦਾ ਸਾਰ ਉਹਨਾਂ ਨੇ ਸਾਰਾ ਹੀ ਦੱਸ ਦਿੱਤਾ ਇਹ ਆਪਣੇ ਉਪਦੇਸ਼ ਵਿੱਚ। ਪਰ ਜਦੋਂ ਮੈਨੂੰ ਮੇਰੇ ਗੁਰੂ ਨੇ ਕਿਹਾ ਸੀ ਨਾ, ਮੈਂ ਇਹਦਾ ਅਰਥ ਸਮਝ ਹੀ ਨਹੀਂ ਸੀ ਪਾਇਆ। ਕਹਿੰਦਾ ਕਿ ਜਦੋਂ ਮੈਂ ਆਪਣਾ ਸੰਨਿਆਸੀ ਜੀਵਨ ਸ਼ੁਰੂ ਕੀਤਾ ਤੇ ਮੈਂ ਇੱਕ ਜੰਗਲ ਵਿੱਚ ਜਾ ਕੇ ਤੇ ਕੁਟੀਆ ਬਣਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਤੇ ਉੱਥੇ ਨਾ ਕਹਿੰਦਾ ਕਿ ਮੇਰੇ ਕੋਲ ਥੋੜ੍ਹੇ ਕੱਪੜੇ ਹੁੰਦੇ ਹੁੰਦੇ ਸੀ, ਲਿਮਟਿਡ ਜਿਹੇ ਕੱਪੜੇ ਹੋਣੇ, ਤੇ ਉੱਥੇ ਚੂਹੇ ਹੁੰਦੇ ਸੀ ਤੇ ਚੂਹਿਆਂ ਨੇ ਮੇਰੇ ਕੱਪੜੇ ਜਿਹੜੇ ਉਹ ਕੁਤਰ ਦੇਣੇ ਤੇ ਮੈਂ ਬੜਾ ਪਰੇਸ਼ਾਨ ਹੋਣਾ। ਇੱਕ ਵਾਰ ਕਹਿੰਦਾ ਮੈਂ ਪਿੰਡ 'ਚੋਂ ਜਿਹੜਾ ਭਿੱਖਿਆ ਮੰਗਣ ਜਾਂਦਾ ਹੁੰਦਾ ਸੀ, ਕਿਉਂਕਿ ਮੈਂ ਭਿੱਖਿਆ ਮੰਗ ਕੇ ਗੁਜ਼ਾਰਾ ਕਰਦਾ ਸੀ, ਤੇ ਮੈਂ ਭਿੱਖਿਆ ਮੰਗਣ ਗਿਆ ਤੇ ਉੱਥੇ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਕੁਟੀਆ 'ਚ ਚੂਹੇ ਬੜੇ ਆ ਤੇ ਮੇਰੇ ਕੱਪੜੇ ਕੁਤਰ ਦਿੰਦੇ ਆ। ਤੇ ਉੱਥੇ ਪਿੰਡ ਵਾਲਿਆਂ ਨੇ ਕਿਹਾ ਕਿ ਤੂੰ ਇੱਦਾਂ ਕਰ ਵੀ ਇੱਕ ਬਿੱਲੀ ਰੱਖ ਲਾ, ਕਿਉਂਕਿ ਜੇ ਬਿੱਲੀ ਹੋਊਗੀ ਨਾ ਚੂਹੇ ਨੇੜੇ ਨਹੀਂ ਆਉਣਗੇ। ਤੇ ਕਹਿੰਦਾ ਮੈਨੂੰ ਵੀ ਉਹਨਾਂ ਦਾ ਸੁਝਾਅ ਸੋਹਣਾ ਲੱਗਾ ਤੇ ਮੈਂ ਨਾ ਇੱਕ ਬਿੱਲੀ ਕੁਟੀਆ ਦੇ ਵਿੱਚ ਰੱਖ ਲਈ।
ਹੁਣ ਕਹਿੰਦਾ ਬਿੱਲੀ ਨੇ ਚੂਹੇ ਤੇ ਭਜਾ ਦਿੱਤੇ, ਪਰ ਹੁਣ ਇੱਕ ਨਵੀਂ ਸਮੱਸਿਆ ਸੀ ਕਿ ਬਿੱਲੀ ਦੁੱਧ ਪੀਂਦੀ ਸੀ। ਫਿਰ ਮੈਨੂੰ ਕਹਿੰਦਾ ਪਿੰਡ ਵਾਲਿਆਂ ਕੋਲੋਂ ਵੀ ਜਿੱਦਾਂ ਆਪਣੇ ਲਈ ਭਿੱਖਿਆ ਮੰਗਣ ਤੋਂ ਇਲਾਵਾ ਦੁੱਧ ਵੀ ਮੰਗਣਾ ਪੈਣਾ, ਤੇ ਕੁਛ ਦਿਨ ਤੇ ਲੋਕਾਂ ਨੇ ਮੈਨੂੰ ਦੁੱਧ ਜਿਹੜਾ ਦੇ ਦਿੱਤਾ। ਤੇ ਫਿਰ ਮੈਨੂੰ ਪਿੰਡ ਵਾਲੇ ਉਹ ਕਹਿੰਦੇ ਵੀ ਅਸੀਂ ਰੋਜ਼ ਤੈਨੂੰ ਦੁੱਧ ਨਹੀਂ ਦੇ ਸਕਦੇ, ਤੂੰ ਇੱਦਾਂ ਕਰ ਵੀ ਇੱਕ ਗਾਂ ਰੱਖ ਲਾ, ਗਾਂ ਹੋਊਗੀ ਤੇ ਬਿੱਲੀ ਦਾ ਜਿਹੜਾ ਦੁੱਧ ਆ ਉਹਦੀ ਸਮੱਸਿਆ ਜਿਹੜੀ ਉਹ ਹੱਲ ਹੋ ਜੂਗੀ। ਕਹਿੰਦਾ ਮੈਨੂੰ ਵੀ ਲੋਕਾਂ ਦੀ ਗੱਲ ਸਹੀ ਲੱਗੀ ਤੇ ਮੈਂ ਨਾ ਇੱਕ ਜਿਹੜੀ ਗਾਂ ਖਰੀਦ ਲਈ ਤੇ ਗਾਂ ਜਿਹੜੀ ਉੱਥੇ ਆਪਣੀ ਕੁਟੀਆ ਦੇ ਲਾਗੇ ਬੰਨ੍ਹ ਲਈ। ਤੇ ਕਹਿੰਦਾ ਮੈਨੂੰ ਲੱਗਾ ਵੀ ਚਲੋ ਹੁਣ ਬਿੱਲੀ ਦਾ ਮਸਲਾ ਹੱਲ ਹੋ ਗਿਆ। ਹੁਣ ਬਿੱਲੀ ਦਾ ਮਸਲਾ ਤੇ ਹੱਲ ਹੋ ਗਿਆ, ਤੇ ਹੁਣ ਗਾਂ ਲਈ ਜਿਹੜਾ ਸੀ ਘਾਹ ਵਗੈਰਾ ਵੀ ਚਾਹੀਦਾ ਹੁੰਦਾ ਸੀ, ਜਿੱਥੇ ਗਾਂ ਨੂੰ ਬੰਨ੍ਹਣਾ ਸੀ ਉਹ ਥਾਂ ਵੀ ਸਾਫ਼ ਕਰਕੇ ਰੱਖਣੀ ਹੁੰਦੀ ਸੀ, ਤੇ ਉੱਥੇ ਨਾ ਨੇੜੇ ਤੇੜੇ ਘਾਹ ਨਹੀਂ ਸੀ ਹੈਗਾ। ਕਹਿੰਦਾ ਮੈਂ ਫੇਰ ਪਿੰਡ ਵਾਲਿਆਂ ਨਾਲ ਜਿੱਦਾਂ ਗੱਲ ਕੀਤੀ ਵੀ ਗਾਂ ਲਈ ਘਾਹ ਵਗੈਰਾ ਵੀ ਚਾਹੀਦਾ ਵਾ, ਫਿਰ ਗਾਂ ਨੂੰ ਜਿਹੜੇ ਸਾਂਭ ਸੰਭਾਲ ਵੀ ਉਹਦੀ ਹੋਣੀ ਚਾਹੀਦੀ ਆ, ਤੇ ਮੇਰੇ ਕੋਲ ਤੇ ਇਹ ਹੋ ਨਹੀਂ ਰਿਹਾ। ਤੇ ਕਹਿੰਦੇ ਉਹ ਕਹਿੰਦੇ ਵੀ ਸਾਡੇ ਪਿੰਡ 'ਚ ਨਾ ਇੱਕ ਵਿਧਵਾ ਵਾ ਤੇ ਉਹ ਸਾਧੂ ਸੰਤਾਂ ਦੀ ਬਹੁਤ ਜਿਹੜੀ ਸੇਵਾ ਕਰਦੀ ਆ, ਬੜੇ ਚੰਗੇ ਸੁਭਾਅ ਦੀ ਆ, ਤੇ ਇਹ ਵਾ ਵੀ ਉਹ ਇਹਦੇ 'ਚ ਤੇਰੀ ਮਦਦ ਕਰ ਸਕਦੀ ਆ, ਹੈ ਨਾ, ਉਹ ਗਾਂ ਲਈ ਜਿਹੜਾ ਘਾਹ ਉਗਾ ਦੂਗੀ ਤੇ ਇਹਦੇ ਨਾਲ ਤੇਰੀ ਘਾਹ ਦੀ ਸਮੱਸਿਆ ਜਿਹੜੀ ਗਾਂ ਨੂੰ ਜਿਹੜਾ ਤੂੰ ਪਾਉਣਾ ਨਾ ਉਹਦੀ ਹੱਲ ਹੋ ਜੂ। ਕਹਿੰਦਾ ਮੇਰੇ ਮਨ 'ਚ ਵੀ ਆ ਗਿਆ ਵੀ ਠੀਕ ਆ ਚੱਲ ਉਹ ਇੰਨਾ ਕਰ ਜਿਆ ਕਰੂਗੀ। ਤੇ ਉਹਨੇ ਆਉਣਾ ਤੇ ਉਹਨੇ ਆਣ ਕੇ ਨਾ ਘਾਹ ਘੂਹ ਜਿਹੜਾ ਉਗਾ ਦਿੱਤਾ ਤੇ ਨਾਲੇ ਜਿੱਥੇ ਗਾਂ ਬੰਨ੍ਹਦੇ ਸੀ ਉਹ ਥਾਂ ਸਾਫ਼ ਸੂਫ ਕਰ ਦਿੱਤੀ ਤੇ ਨਾਲ ਜਿਹੜਾ ਖਾਣ ਲਈ ਅਨਾਜ ਵਗੈਰਾ ਜਿਹੜਾ ਸੀ ਉਹ ਵੀ ਉਹਨੇ ਬੀਜ ਦਿੱਤਾ। ਤੇ ਉਹ ਖੂਬਸੂਰਤ ਔਰਤ ਸੀ, ਹੈ ਨਾ। ਤੇ ਕਹਿੰਦਾ ਵੀ ਮੈਨੂੰ ਉਹਦੇ ਨਾਲ ਪ੍ਰੇਮ ਹੋ ਗਿਆ, ਮੈਂ ਉਹਦੇ ਨਾਲ ਵਿਆਹ ਕਰਾ ਲਿਆ। ਜਦੋਂ ਮੇਰਾ ਵਿਆਹ ਹੋ ਗਿਆ ਫਿਰ ਬੱਚਾ ਹੋ ਗਿਆ। ਤੇ ਫਿਰ ਕਹਿੰਦਾ ਜਦੋਂ ਮੈਂ ਹੈ ਤੇ ਸੰਨਿਆਸੀ ਸੀ ਤੇ ਪਿੰਡ ਵਿੱਚ ਭਿੱਖਿਆ ਮੰਗਣ ਜਾਣਾ ਤੇ ਲੋਕਾਂ ਨੇ ਮੈਨੂੰ ਠਰਕੀ ਠਰਕੀ ਕਹਿ ਕੇ ਮੇਰੇ ਤੇ ਮਜ਼ਾਕ ਉਡਾਉਣਾ, ਮੇਰੇ ਤੇ ਹੱਸਣਾ। ਹੁਣ ਕਹਿੰਦਾ ਪਰਿਵਾਰ ਦੀ ਜਿੱਦਾਂ ਬੱਚਾ ਸੀ, ਔਰਤ ਸੀ, ਉਹਦੇ ਲਈ ਮੈਨੂੰ ਰੋਜੀ ਰੋਟੀ ਲਈ ਥਾਂ ਥਾਂ ਤੇ ਭਟਕਣਾ ਪਿਆ, ਕਿਉਂਕਿ ਉਹਨਾਂ ਨੂੰ ਤੇ ਮੈਨੂੰ ਖਵਾਉਣਾ ਪੈਣਾ ਸੀ। ਸਾਰੇ ਭਿੱਖਿਆ ਮੰਗ ਕੇ ਤੇ ਸਾਰਿਆਂ ਦਾ ਗੁਜ਼ਾਰਾ ਨਹੀਂ ਸੀ ਹੋਣਾ। ਤੇ ਕਹਿੰਦਾ ਫਿਰ ਮੈਨੂੰ ਸਮਝ ਲੱਗੀ ਵੀ ਮੇਰੇ ਗੁਰੂ ਨੇ ਬਿੱਲੀ ਨਾ ਪਾਲਣ ਦਾ ਕਿਉਂ ਕਿਹਾ ਸੀ, ਕੀ ਸੀ ਉਹਨਾਂ ਦਾ ਅਰਥ। ਤੇ ਇਸ ਕਹਾਣੀ ਵਿੱਚ ਜਿਹੜੇ ਪਿੰਡ ਵਾਲੇ ਨਾ ਉਹ ਮਨ ਦਾ ਪ੍ਰਤੀਕ ਹੈਗੇ ਆ। ਤੇ ਜਿਸ ਤਰ੍ਹਾਂ ਸਾਡਾ ਮਨ ਸਾਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦਾ ਹੈ ਨਾ, ਇੱਦਾਂ ਹੀ ਪਿੰਡ ਵਾਲਿਆਂ ਨੇ ਮੈਨੂੰ ਕਦੀ ਬਿੱਲੀ ਰੱਖਣ ਦਾ ਦਿੱਤਾ, ਫਿਰ ਗਾਂ ਰੱਖਣ ਦਾ ਦਿੱਤਾ, ਫਿਰ ਉਸ ਔਰਤ ਦਾ ਦਿੱਤਾ, ਹੈ ਨਾ। ਤੇ ਜੇ ਮੈਂ ਉਹਨਾਂ ਨੂੰ ਠੁਕਰਾ ਦਿੰਦਾ, ਹੈ ਨਾ, ਯਾਨੀ ਕਿ ਮੈਂ ਬਿੱਲੀ ਪਾਲੀ ਨਾ ਹੁੰਦੀ ਤੇ ਮੇਰੀ ਇਹ ਦੁਰਦਸ਼ਾ ਨਹੀਂ ਹੋਣੀ, ਇਹ ਮੇਰੀ ਬੁਰੀ ਹਾਲਤ ਨਹੀਂ ਸੀ ਹੋਣੀ। ਤੇ ਦੋਸਤੋ ਇਸ ਤਰ੍ਹਾਂ ਹੀ ਆ ਸਾਡਾ ਮਨ ਜਿਹੜਾ ਨਾ ਉਹ ਜੇ ਅਸੀਂ ਕੰਟਰੋਲ 'ਚ ਨਹੀਂ ਨਾ ਰੱਖਦੇ ਤੇ ਉਹ ਸਾਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਨਾ ਲਾਲਚ ਦਿੰਦਾ ਰਹਿੰਦਾ। ਜਿੱਦਾਂ ਕਿਸੇ ਤਰ੍ਹਾਂ ਦੀ ਵੀ ਕੋਈ ਸਾਨੂੰ ਆਦਤ ਪੈ ਜਾਂਦੀ ਆ, ਹੈ ਨਾ।
ਚਾਹੇ ਉਹ ਕਈਆਂ ਨੂੰ ਬੀੜੀ ਪੀਣ ਦੀ, ਸਿਗਰਟ ਪੀਣ ਦੀ, ਤੰਬਾਕੂ ਦੀ ਜਾਂ ਕੋਈ ਵੀ ਸ਼ਰਾਬ ਦੀ, ਕੋਈ ਵੀ ਬੁਰੀ ਆਦਤ ਜਿਹੜੀ ਹੈ ਨਾ ਉਹ ਪੈ ਜਾਂਦੀ ਹੈ। ਤੇ ਫਿਰ ਅਸੀਂ ਛੱਡਣਾ ਵੀ ਕਿਵੇਂ ਚਾਹੀਏ ਨਾ, ਤੇ ਸਾਡਾ ਮਨ ਕਹੂ ਇੱਕ ਵਾਰ ਟਰਾਈ ਕਰ ਲਾ, ਹੈ ਨਾ, ਤੇ ਫਿਰ ਦੁਬਾਰਾ ਨਾ ਕਰੀਂ। ਤੇ ਉਹ ਜਿਹੜਾ ਟਰਾਈ ਕਰਨਾ ਹੁੰਦਾ ਨਾ, ਤੇ ਉਹ ਫਿਰ ਸਾਡੀ ਆਦਤ ਪੱਕੀ ਬਣ ਜਾਂਦੀ ਹੈ, ਸਾਨੂੰ ਲੱਤ ਲੱਗ ਜਾਂਦੀ ਹੈ ਉਹਦੀ। ਤੇ ਇਸ ਲਈ ਜਿਹੜਾ ਮਨ ਸਾਨੂੰ ਲਾਲਚ ਦਿੰਦਾ ਨਾ, ਉਹਨੂੰ ਸਖਤੀ ਨਾਲ ਠੁਕਰਾ ਦੇਣਾ ਚਾਹੀਦਾ। ਜਾਂ ਮੈਂ ਦੂਜੇ ਸ਼ਬਦਾਂ 'ਚ ਤੁਹਾਨੂੰ ਕਹਾਂ ਕਿ ਬਿੱਲੀ ਪਾਲਣੀ ਨਹੀਂ ਚਾਹੀਦੀ। ਇਸ ਲਈ ਮੈਂ ਇਹੀ ਕਹਿੰਦੀ ਹਾਂ ਕਿ ਬਿੱਲੀ ਨਾ ਪਾਲੋ। ਬਿੱਲੀ ਮਤਲਬ ਇਹ ਨਹੀਂ ਹੈ ਕਿ ਦੂਸਰੀ ਬਿੱਲੀ, ਬਿੱਲੀ ਮਤਲਬ ਇਹ ਵਾ ਕਿ ਆਪਣੇ ਮਨ ਦੇ ਕਹੇ ਤੇ ਨਾ ਬਿਲਕੁਲ ਗੁਲਾਮ ਹੋ ਕੇ ਚੱਲੀ ਜਾਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰੋ ਤੇ ਉਹਨਾਂ ਨੂੰ ਬਿੱਲੀ ਪਾਲਣ ਤੋਂ ਬਚਾਓ ਤੇ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ, ਕਦੀ ਵੀ ਨੈਗੇਟਿਵ ਨਾ ਸੋਚੋ। ਤੇ ਜਿਹੜਾ ਵੀ ਕਦਮ ਜ਼ਿੰਦਗੀ 'ਚ ਚੁੱਕੋ ਨਾ, ਸੋਚ ਸਮਝ ਕੇ ਚੁੱਕੋ। ਤੇ ਜੇ ਤੁਹਾਨੂੰ ਲੱਗੇ ਨਾ ਕਿ ਇਹ ਜਿਹੜੀ ਤੁਹਾਡੀ ਇੱਕ ਆਦਤ ਆ ਤੁਹਾਨੂੰ ਜਿਹੜੀ ਆ ਬੁਰੇ ਪਾਸੇ ਲੈ ਜਾਊਗੀ, ਤਾਂ ਉਹਨੂੰ ਉਸੇ ਵੇਲੇ ਛੱਡ ਦਵੋ। ਆਪਣੇ ਮਨ ਦੇ ਕਹੇ, ਮਨ ਦੇ ਗੁਲਾਮ ਬਣ ਕੇ ਨਾ ਚੱਲੀ ਚੱਲੋ। ਫਿਰ ਮਿਲਦੇ ਹਾਂ ਇੱਕ ਬਹੁਤ ਪਿਆਰੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।